ਵਿੱਚ ਚਰਖਾ, ਮਧਾਣੀ, ਚੁੰਨੀਆਂ, ਚਾਦਰਾਂ, ਝੋਲੇ, ਪੱਖੀਆਂ ਆਦਿ ਚੀਜ਼ਾਂ ਬਾਰੇ ਸਾਨੂੰ ਦੇਖਣ ਨੂੰ ਮਿਲਿਆ, ਜੋ ਕਿ ਅੱਜ ਕੱਲ੍ਹ ਦੇਖਣ ਨੂੰ ਨਹੀਂ ਮਿਲਦਾ। ਜਿਵੇਂ ਕਿ ਸਾਡੀ ਬੀਬੀ ਦੱਸ ਕੇ ਹੀ ਹਟੇ ਨੇ ਕਿ ਵੀਹ ਸਾਲ ਪਹਿਲਾਂ ਇਹ ਸਭ ਕੁਛ ਨੋਰਮਲ ਸੀ, ਬਟ ਅੱਜ ਦੇ ਜ਼ਮਾਨੇ ਵਿੱਚ ਇਹ ਸਭ ਕੁਝ ਕਿਤੇ ਕਿਤੇ ਹੀ ਦੇਖਣ ਨੂੰ ਮਿਲਦਾ ਹੈ।
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਤੀਆਂ ਦੇ ਉੱਪਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਪਿੰਡ ਬਿਸ਼ਨਪੁਰਾ ਦੇ ਵਿੱਚ ਤੀਆਂ ਦਾ ਪ੍ਰੋਗਰਾਮ ਕਰਵਾਇਆ ਗਿਆ ਤੇ ਬਹੁਤ ਹੀ ਸਾਰਿਆਂ ਨੇ ਸਹਿਯੋਗ ਦੇ ਨਾਲ ਇਹ ਪ੍ਰੋਗਰਾਮ ਕਰਵਾਇਆ ਗਿਆ ਤੇ ਅਸੀਂ ਚਾਹੁੰਦੇ ਹਾਂ ਕਿ ਹਰ ਇੱਕ ਪਿੰਡ ਦੇ ਵਿੱਚ ਬਹੁਤ ਅ, ਮਨ ਧਨ ਦੇ ਨਾਲ ਇਹ ਪ੍ਰੋਗਰਾਮ ਕਰਵਾਏ ਜਾਣ ਤੇ ਜਿਹੜੀ ਆਪਣੀ ਆਉਣ ਵਾਲੀ ਪੀੜ੍ਹੀ ਆ ਤੇ ਆਉਣ ਵਾਲੀ ਜਨਰੇਸ਼ਨ ਹੈ, ਉਹਨੂੰ ਥੋੜ੍ਹਾ ਜਿਹਾ ਆਪਣੇ ਇਹਦੇ ਬਾਰੇ ਪਤਾ ਲੱਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜਾ ਤੀਆਂ ਦਾ ਤਿਉਹਾਰ ਆ, ਇਹ ਬਹੁਤ ਵਧੀਆ ਹੁੰਦਾ ਹੈ, ਧੀਆਂ ਨੂੰਹਾਂ ਦੇ ਨਾਲ ਮਨਾਇਆ ਜਾਂਦਾ ਹੈ ਕਿ ਜੋ ਵੀ ਇਹ ਸਮਾਨ ਆ, ਪੱਖੀਆਂ, ਝੋਲੇ, ਦਰੀਆਂ, ਚਾਦਰਾਂ ਤੇ ਫੁਲਕਾਰੀਆਂ ਕੱਢੀਆਂ ਹੋਈਆਂ, ਚਰਖਾ, ਮਧਾਣੀ, ਇਹ ਬਹੁਤ ਇਦੋਂ ਪਹਿਲਾਂ ਚੱਕੀ ਵੀਹ ਸਾਲ ਅੱਗੋਂ ਬੀਬੀਆਂ ਭੈਣਾਂ ਇਹਨਾਂ ਤੇ ਕੰਮਕਾਰ ਕਰਦੀਆਂ ਸੀ ਕਿ ਹੋਣ ਵਾਲੀਆਂ ਸਾਡੇ ਬੱਚਿਆਂ ਨੂੰ ਇਹਨਾਂ ਗੱਲਾਂ ਬਾਰੇ ਕੁਛ ਨਹੀਂ ਪਤਾ। ਅਸੀਂ ਇਹ ਦੱ- ਦੱਸਣਾ ਚਾਹੁੰਦੇ ਹਾਂ ਕਿ ਸਾਡੇ ਬੱਚੇ ਅੱਗੇ ਸਿੱਖਿਆ ਲੈਣ ਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਇਹ ਕਵਿਤਾ ਦੱਸਣੀ ਚਾਹੀਦੀ, ਜ਼ਰੂਰੀ ਆ।
ਤੀਆਂ ਦੇ ਤਿਉਹਾਰ ਦੀ ਖੁਸ਼ੀ ਘਰ ਘਰ ਛਾਈ ਏ। ਮੇਰੇ ਵੱਲੋਂ ਆਪ ਸਭ ਨੂੰ ਤੀਆਂ ਦੀ ਲੱਖ ਲੱਖ ਵਧਾਈ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੀਆਂ ਦਾ ਤਿਉਹਾਰ ਪੰਜਾਬ ਦਾ ਪੁਰਾਣਾ ਤਿਉਹਾਰ ਮਨਾਇਆ ਜਾਂਦਾ ਹੈ। ਇਸ ਵਿੱਚ ਚਰਖਾ, ਮਧਾਣੀ, ਚੁੰਨੀਆਂ, ਚਾਦਰਾਂ, ਝੋਲੇ, ਪੱਖੀਆਂ ਆਦਿ ਚੀਜ਼ਾਂ ਬਾਰੇ ਸਾਨੂੰ ਦੇਖਣ ਨੂੰ ਮਿਲਿਆ, ਜੋ ਕਿ ਅੱਜ ਕੱਲ੍ਹ ਦੇਖਣ ਨੂੰ ਨਹੀਂ ਮਿਲਦਾ। ਜਿਵੇਂ ਕਿ ਸਾਡੀ ਬੀਬੀ ਦੱਸ ਕੇ ਹੀ ਹਟੇ ਨੇ ਕਿ ਵੀਹ ਸਾਲ ਪਹਿਲਾਂ ਇਹ ਸਭ ਕੁਛ ਨੋਰਮਲ ਸੀ, ਬਟ ਅੱਜ ਦੇ ਜ਼ਮਾਨੇ ਵਿੱਚ ਇਹ ਸਭ ਕੁਝ ਕਿਤੇ ਕਿਤੇ ਹੀ ਦੇਖਣ ਨੂੰ ਮਿਲਦਾ ਹੈ।
ਹੋਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਤੀਆਂ ਦੇ ਤਿਉਹਾਰ ਦੇ ਬਾਰੇ?
ਜਿਵੇਂ ਸਰ ਪਹਿਲਾਂ ਲੋਕ ਇਕੱਠੇ ਰਹਿੰਦੇ ਸੀਗੇ, ਉਹਨਾਂ ਵਿੱਚ ਆਪਸੀ ਪਿਆਰ ਬਣਿਆ ਹੋਇਆ ਸੀ, ਪਰ ਅੱਜ ਕੱਲ੍ਹ ਲੋਕ ਇਕੱਠੇ ਨਹੀਂ ਰਹਿੰਦੇ ਹੈਗੇ। ਪੰਜਾਬ ਦੇ ਕਈ ਮੁੰਡੇ ਕੁੜੀਆਂ ਹੋਰ ਸਾਰੇ ਬਾਹਰਲੇ ਦੇਸ਼ਾਂ 'ਚ ਚਲੇ ਗਏ, ਬਾਹਰਲਾ ਕਲਚਰ ਅਡੋਪਟ ਕਰ ਰਹੇ ਨੇ, ਪੰਜਾਬ ਦਾ ਕਲਚਰ ਭੁੱਲਦੇ ਜਾ ਰਹੇ ਨੇ। ਸੋ ਤੀਆਂ ਦੇ ਤਿਉਹਾਰ ਤੋਂ ਸਾਨੂੰ ਪੰਜਾਬ ਦਾ ਕਲਚਰ ਦੇਖਣ ਨੂੰ ਮਿਲਿਆ। ਸੋ ਅਸੀਂ ਆਪਣੀ ਪੰਚਾਇਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇਹ ਚੀਜ਼ਾਂ ਦੇਖਣ ਨੂੰ
ਔਰ ਸੈਲੀਬ੍ਰੇਟ ਕਰਨ ਵਾਸਤੇ ਵਧੀਆ ਅਰੇਂਜਮੈਂਟ ਕੀਤਾ।
ਔਰ ਸੈਲੀਬ੍ਰੇਟ ਕਰਨ ਵਾਸਤੇ ਇਹਨਾਂ ਨੇ ਵਧੀਆ ਅਰੇਂਜਮੈਂਟ ਕੀਤਾ। ਸੋ ਧੰਨਵਾਦ।
ਪੰਜਾਬ ਦੇ ਅਮੀਰ ਵਿਰਸੇ ਬਾਰੇ ਹੋਰ ਕੀ ਕਹਿਣਾ ਚਾਹੁੰਦੇ ਹੋ?
ਸਰ, ਪੰਜਾਬ ਦਾ ਵਿਰਸਾ ਬਹੁਤ ਅਮੀਰ ਆ। ਬਾਹਰਲੇ ਦੇਸ਼ਾਂ 'ਚ ਵੀ ਪੰਜਾਬ ਨੂੰ, ਪੰਜਾਬ ਦੇ ਕਲਚਰ ਨੂੰ ਲੋਕੀ ਅਡੋਪਟ ਕਰਦੇ ਆ। ਜਿਵੇਂ ਪੰਜਾਬ ਦੇ ਮੁੰਡੇ ਕੁੜੀਆਂ ਤੇ ਹੋਰ ਬਾਹਰਲੇ ਦੇਸ਼ਾਂ ਵਿੱਚ ਗਏ ਹੋਏ ਨੇ ਤੇ ਪ- ਬਾਹਰਲੇ ਦੇਸ਼ਾਂ ਦੇ ਵਿੱਚ ਵੀ ਪੰਜਾਬ ਦੇ ਕਲਚਰ ਨੂੰ ਅਡੋਪਟ ਕਰ ਰਹੇ ਨੇ। ਉਹਨਾਂ ਨੇ ਉੱਥੇ ਵੀ ਆਪਣੇ ਕਲਚਰ ਨੂੰ ਸਾਂਭ ਕੇ ਰੱਖਿਆ ਹੋਇਆ ਹੈ। ਪੰਜਾਬ ਦੇ ਵਿੱਚ ਜਿਵੇਂ ਬਹੁਤ ਮੇਲੇ ਤੇ ਤਿਉਹਾਰ ਮਨਾਏ ਜਾਂਦੇ ਨੇ, ਇਹ ਇਕੱਠੇ ਹੋ ਕੇ ਮਨਾਏ ਜਾਂਦੇ ਨੇ। ਤਿਉਹਾਰਾਂ ਵਿੱਚ ਨਾ ਦੇਖਿਆ ਜਾਂਦਾ ਵੀ ਹਿੰਦੂ ਹੈ, ਮੁਸਲਿਮ ਹੈ, ਸਿੱਖ ਹੈ, ਸਾਰੇ ਇਕੱਠੇ ਹੋ ਕੇ ਮਨਾਉਂਦੇ ਨੇ। ਜਿਵੇਂ ਹੁਣ ਪੰਜਾਬ ਦੇ ਵਿੱਚ ਗੁਰਪੁਰਬ ਮਨਾਇਆ ਜਾਂਦਾ ਹੈ, ਉਵੇਂ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਅੱਜ ਕੱਲ੍ਹ ਦੇਖਣ ਨੂੰ ਮਿਲਿਆ ਵੀ ਗੁਰਪੁਰਬ ਦਾ ਤਿਉਹਾਰ ਬਾਹਰ ਵੀ ਮਨਾਇਆ ਜਾਂਦਾ ਹੈ। ਸੋ ਇਹੀ ਧੰਨਵਾਦ ਕਰਨਾ ਚਾਹੁੰਦੇ ਹਾਂ ਅਸੀਂ ਵੀ ਪੰਜਾਬ ਦੇ ਤਿਉਹਾਰਾਂ ਤੇ ਕਲ ਪੰਜਾਬ ਦੇ ਕਲਚਰ ਨੂੰ ਸਾਂਭ ਕੇ ਰੱਖਣਾ ਚਾਹੀਦਾ ਹੈ, ਜੋ ਕਿ ਅੱਜ ਕੱਲ੍ਹ ਖੋਂਦਾ ਜਾ ਰਿਹਾ ਕਿਤੇ ਨਾ ਕਿਤੇ। ਪਰ ਫਿਰ ਵੀ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਪੰਜਾਬ ਤੇ ਪੰਜਾਬੀਆਂ ਦੀ ਸ਼ਾਨ ਨੂੰ ਸੰਭਾਲ ਕੇ ਰੱਖੀਏ। ਧੰਨਵਾਦ।
ਸਾਰਿਆਂ ਨੂੰ ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਪਿੰਡ ਬਿਸ਼ਨਪੁਰੇ ਦੇ ਵਿੱਚ ਤੀਆਂ ਦਾ ਪ੍ਰੋਗਰਾਮ ਬੜੀ ਧੂਮ-ਧਾਮ ਨਾਲ ਮਨਾਇਆ ਗਿਆ। ਲੋਕ ਅਕਸਰ ਕਹਿੰਦੇ ਸੀ ਕਿ ਪੰਜਾਬ ਇੱਕ ਸੋਨੇ ਦੀ ਚਿੜੀ ਆ, ਬਟ ਲੋਕਾਂ ਨੂੰ ਇਹ ਨਹੀਂ ਪਤਾ ਵੀ ਅੱਜ ਕੱਲ ਇਹਨੂੰ ਸੋਨੇ ਦੀ ਚਿੜੀ ਕਹਿੰਦੇ ਕਿਉਂ ਸੀ। ਅੱਜ ਕੱਲ ਲੋਕਾਂ ਨੂੰ ਪਤਾ ਨਹੀਂ ਕਿ ਸਾਡਾ ਪੰਜਾਬੀ ਸੱਭਿਆਚਾਰ ਕੀ ਹੁੰਦਾ ਹੈ। ਲੋਕਾਂ ਨੂੰ ਪਤਾ ਨਹੀਂ ਕਿ ਗਿੱਧਾ, ਤੀਆਂ ਪ੍ਰੋਗਰਾਮ ਜੋ ਮਿਲ ਜੁਲ ਕੇ ਕਰਦੇ ਸੀ ਲੋਕ, ਅੱਜ ਕੱਲ ਉਹ ਕਿਤੇ ਗਵਾਚ ਹੀ ਗਿਆ। ਅੱਜ ਕੱਲ ਦੀ ਜਨਰੇਸ਼ਨ ਨੂੰ ਇਹ ਨਹੀਂ ਪਤਾ ਕਿ ਅੱਜ ਕੱਲ ਦਾ ਜੋ ਸੱਭਿਆਚਾਰ ਆ, ਉਹ ਹਰ ਇੱਕ ਘਰ ਦੇ ਵਿੱਚ ਪਹਿਲਾਂ ਹੁੰਦਾ ਸੀ, ਲੋਕ ਮਿਲ ਵਰਤ ਕੇ ਵਰਤ ਕੇ ਰਹਿੰਦੇ ਸੀ। ਅੱਜ ਕੱਲ ਦੇ ਲੋਕਾਂ ਨੂੰ ਚਰਖਾ, ਮਧਾਣੀ ਕੁਛ ਵੀ ਨਹੀਂ ਪਤਾ। ਅੱਜ ਕੱਲ ਲੋਕ ਇਹ ਸੋਚਦੇ ਨੇ ਕਿ ਜੋ ਵੈਸਟਰਨ ਕਲਚਰ ਹੈ, ਬਸ ਸਿਰਫ ਉਹੀ ਹੈ ਇੱਕ ਸਾਡਾ ਸੱਭਿਆਚਾਰ। ਸੱਚਮੁੱਚ ਸਾਡਾ ਬਹੁਤ ਅਮੀਰ ਵਿਰਸਾ ਹੈ, ਜਿਹੜਾ ਅਸੀਂ ਅੱਜ ਤੱਕ ਸਾਂਭ ਕੇ ਰੱਖਿਆ। ਪਿੰਡ ਬਿਸ਼ਨਪੁਰੇ ਦੀ ਪੰਚਾਇਤ ਨੇ ਅੱਜ ਇੱਕ ਬਹੁਤ ਵੱਡਾ ਉਪਰਾਲਾ ਕੀਤਾ, ਸਭ ਧੀਆਂ ਭੈਣਾਂ ਨੂੰ ਇਕੱਠਿਆਂ ਕਰਕੇ ਫਿਰ ਤੋਂ ਮਿਲ ਵਰਤਣ ਦਾ ਇੱਕ ਮੌਕਾ ਦਿੱਤਾ ਹੈ। ਸਾਨੂੰ ਸਾਰਿਆਂ ਨੂੰ ਮਿਲ ਵਰਤ ਕੇ ਰਹਿਣਾ ਚਾਹੀਦਾ ਹੈ। ਸਾਡੇ ਘ- ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਪਿੰਡ ਬਿਸ਼ਨਪੁਰੇ ਦੇ ਵਿੱਚ ਅੱਜ ਵੀ ਵਿਰਸਾ ਸੰਭਾਲ ਕੇ ਰੱਖਿਆ ਹੋਇਆ ਹੈ। ਅੱਜ ਪਿੰਡ ਦੀ ਪੰਚਾਇਤ ਨੇ ਇੱਕ ਉਪਰਾਲਾ ਕੀਤਾ, ਜਿਹਦੇ ਵਿੱਚ ਉਹਨਾਂ ਨੇ ਹਰ ਇੱਕ ਜਗ੍ਹਾ ਤੋਂ ਬੜੀ ਮੁਸ਼ਕਿਲ ਦੇ ਨਾਲ ਪੁਰਾਣੀਆਂ ਚੀਜ਼ਾਂ ਜਿਵੇਂ ਚਰਖੇ, ਮਧਾਣੀ, ਹਰ ਇੱਕ ਚੀਜ਼ ਨੂੰ ਇਕੱਠਾ ਕੀਤਾ, ਤਾਂ ਕਿ ਅੱਜ ਦੇ ਲੋਕਾਂ ਨੂੰ, ਅੱਜ ਦੇ ਨੌਜਵਾਨਾਂ ਨੂੰ, ਅੱਜ ਦੀ ਪੀੜ੍ਹੀ ਨੂੰ ਇਹ ਪਤਾ ਲੱਗੇ ਕਿ ਸਾਡੇ ਪਹਿਲਾਂ ਨੌ- ਸਾਡਾ ਵਿਰਸਾ ਕੀ ਸੀ। ਅਸਲ ਦੇ ਵਿੱਚ ਜਿਹੜੇ ਲੋਕ ਨੇ, ਉਹਨਾਂ ਨੂੰ ਅੱਜ ਦੇ ਵਿਰਸੇ ਬਾਰੇ ਨਹੀਂ ਪਤਾ। ਸਾਨੂੰ ਇਹ ਮੈਂ ਇਹ ਚਾਹੁੰਦੀ ਹਾਂ ਕਿ ਹਰ ਇੱਕ ਘਰ ਦੇ ਵਿੱਚ ਹਰ ਇੱਕ ਬੱਚੇ ਨੂੰ ਪਤਾ ਹੋਣਾ ਚਾਹੀਦਾ ਕਿ ਵਿਰਸਾ ਕੀ ਚੀਜ਼ ਹੁੰਦੀ ਆ। ਮੈਂ ਸ- ਪਿੰਡ ਦੀ ਪੰਚਾਇਤ ਨੂੰ ਇਹ ਬੇਨਤੀ ਕਰਨੀ ਚਾਹੁੰਦੀ ਹਾਂ ਕਿ ਹ- ਇਸ ਸਾਲ ਦੀ ਤਰ੍ਹਾਂ ਹਰ ਸਾਲ ਤੀਆਂ ਦਾ ਪ੍ਰੋਗਰਾਮ ਮਨਾਉਣਾ ਚਾਹੀਦਾ ਹੈ। ਧੰਨਵਾਦ ਜੀ।
ਅ, ਤੁਸੀਂ ਅ, ਪਿੰਡ ਦੀ ਪੰਚਾਇਤ ਨੂੰ ਇੱਕ ਅਪੀਲ ਕੀਤੀ ਹੈ ਜੀ, ਪੰਜਾਬ ਸਰਕਾਰ ਨੂੰ ਵੀ ਕੋਈ ਅਪੀਲ ਕਰਨਾ ਚਾਹੁੰਦੇ ਹੋ?
ਹਾਂਜੀ, ਬਿਲਕੁਲ। ਅਸੀਂ ਪੰਜਾਬ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਵੇਂ ਸਾਡੀ ਪਿੰਡ ਦੀ ਪੰਚਾਇਤ ਨੇ ਵਿਰਸਾ ਸੰਭਾਲ ਕੇ ਰੱਖਿਆ, ਮੈਂ ਗੁਜ਼ਾਰਿਸ਼ ਕਰਦੀ ਹਾਂ ਕਿ ਮਾਨ ਸਾਹਿਬ ਨੂੰ ਕਿ ਉਹ ਵੀ ਆਪਣਾ ਵਿਰਸਾ ਐਦਾਂ ਸੰਭਾਲ ਕੇ ਰੱਖਣ। ਵੈਸੇ ਤਾਂ ਉਹਨਾਂ ਨੇ ਬਹੁਤ ਉਪਰਾਲੇ ਕਰੇ ਨੇ ਕਿ ਆਪਣਾ ਸੱਭਿਆਚਾਰ ਸੰਭਾਲ ਕੇ ਰੱਖਣ। ਅੱਗੇ ਤੋਂ ਵੀ ਮੈਂ ਅਪੀਲ ਕਰਦੀ ਹਾਂ ਕਿ ਉਹ ਆਪਣਾ ਵਿਰਸਾ ਸੰਭਾਲਣ 'ਚ ਸਾਡੀ ਮਦਦ ਕਰਨ। ਔਰ ਲਾਸਟ ਦੇ ਵਿੱਚ ਮੈਂ ਆਈ ਸਾਰੀ ਅਹ, ਬੀਬੀਆਂ ਭੈਣਾਂ ਨੂੰ ਮੇਰੀਆਂ, ਜੋ ਵੀ ਮੇਰੇ ਨਾਲ ਦੀਆਂ ਆਈਆਂ ਹੋਈਆਂ ਨੇ, ਪਿੰਡ ਦੀ ਪੰਚਾਇਤ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। Thank you sir.
Thank you.
ਸਭ ਤੋਂ ਪਹਿਲਾਂ ਸਾਰਿਆਂ ਨੂੰ, ਸਾਰੀ ਪੰਚਾਇਤ ਮੈਂਬਰਾਂ ਤੋਂ, ਸਾਰੇ ਮੇਰੀਆਂ ਸਹੇਲੀਆਂ ਜਿਹੜੀਆਂ ਇਕੱਠੀਆਂ ਹੋ ਕੇ ਆਈਆਂ ਨੇ, ਬੀਬੀਆਂ ਭੈਣਾਂ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਅੱਜ ਪਿੰਡ ਬਿਸ਼ਨਪੁਰਾ ਦੇ ਵਿੱਚ ਤੀਆਂ ਦਾ ਤਿਉਹਾਰ ਬਹੁਤ ਬੜੀ ਧੂਮ-ਧਾਮ ਨਾਲ ਮਨਾਇਆ ਹੈ ਤੇ ਅਸੀਂ ਪਿੰ- ਪਿੰਡ ਸਾਰੇ ਪਿੰਡ ਦੇ ਵਿੱਚ ਇਕੱਠੇ ਹੋ ਕੇ ਪੱਖੀਆਂ, ਚਰਖੇ, ਮਧਾਣੀ, ਝੋਲੇ, ਦਰੀਆਂ ਪੁਰਾਣੀਆਂ ਬੁੜੀਆਂ ਤੋਂ ਇਕੱਠੀਆਂ ਕਰਕੇ ਪਿੰਡ ਬਿਸ਼ਨਪੁਰੇ ਦੇ ਵਿੱਚ ਤਿਉਹਾਰ ਮਨਾਉਣ ਦੀ ਮਨਾਏ ਜਾ ਰਹੇ ਹਾਂ ਸਾਰੇ ਜਾਣੇ। ਹੋਰ ਕੀ। ਅਪੀਲ ਕਰਦੇ ਹਾਂ ਸਾਡੇ ਪੰ- ਸਰਪੰਚ ਸਾਹਿਬ ਨੂੰ ਵੀ ਹਰ ਇੱਕ ਸਾਲ ਇਸ ਪਿੰਡ ਦੇ ਵਿੱਚ ਤੀਆਂ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਜਾਵੇ। ਧੰਨਵਾਦ। ਹਾਂਜੀ ਸਰ, ਇਹਦੇ ਵਿੱਚ ਬਹੁਤ ਬਦਲਾਵ ਆਇਆ ਕਿਉਂਕਿ ਤੁਹਾਨੂੰ ਪਤਾ ਹੈ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਟਾਈਮ ਚੱਲ ਰਿਹਾ ਹੈ, ਸਾਰੇ ਆਪਣੇ ਫੋਨਾਂ ਦੇ ਵਿੱਚ ਬਿਜ਼ੀ ਰਹਿੰਦੇ ਨੇ, ਕੋ- ਕੋਈ ਵੀ ਮਤਲਬ ਇਕੱਠੇ ਹੋ ਕੇ ਤਿਉਹਾਰ ਬਹੁਤ ਘੱਟ ਮਨਾਏ ਜਾਂਦੇ ਆ। ਇਸੀ ਕਰਕੇ ਹੁਣ ਅਸੀਂ ਚਾਹੁੰਦੇ ਹਾਂ ਜਿਵੇਂ ਹੁਣ ਆਪਣੇ ਪਿੰਡ ਦੇ ਵਿੱਚ ਸਾਰਾ ਸਮਾਨ ਇਕੱਠਾ ਕੀਤਾ ਹੈ ਆਪਾਂ, ਉਸੇ ਤਰ੍ਹਾਂ ਸਾਰੇ ਤਿਉਹਾਰ ਮਨਾਏ ਜਾਣੇ ਚਾਹੀਦੇ ਨੇ ਸਾਰੇ ਪਿੰਡਾਂ ਦੇ ਵਿੱਚ। ਠੀਕ ਹੈ, ਧੰਨਵਾਦ।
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 ਸਰਪੰਚ ਸਾਹਿਬ, ਆਪਾਂ ਜਿਹੜਾ ਅੱਜ ਤੀਆਂ ਦਾ ਤਿਉਹਾਰ ਸੈਲੀਬ੍ਰੇਟ ਕਰ ਰਹੇ ਹਾਂ, ਇਹਦੇ ਬਾਰੇ ਤੁਸੀਂ ਕੀ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ?
ਪਹਿਲਾਂ ਤਾਂ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਪਿੰਡ ਬਿਸ਼ਨਪੁਰਾ, ਬਿਸ਼ਨਪੁਰੇ ਵਿੱਚ ਅੱਜ ਤੀਆਂ ਦਾ ਤਿਉਹਾਰ ਮਨਾਇਆ ਗਿਆ। ਸਾਡੇ ਪਿੰਡ ਦਿਆਂ ਨੇ ਬਹੁਤ ਸਹਿਯੋਗ ਦਿੱਤਾ। ਸਾਰਿਆਂ ਨੇ ਇਕੱਠੇ ਹੋ ਕੇ ਸਭ ਨੇ ਪੁਰਾਣਾ ਸਮਾਨ ਇਕੱਠਾ ਕੀਤਾ, ਬਹੁਤ ਮੁਸ਼ਕਲ ਨਾਲ ਕੀਤਾ, ਪਰੰਤੂ ਫਿਰ ਵੀ ਬਹੁਤ ਵੱਡਾ ਉਪਰਾਲਾ ਕੀਤਾ ਪਿੰਡ ਵਾਲਿਆਂ ਨੇ, ਸਾਰਿਆਂ ਨੇ, ਬੀਬੀਆਂ ਭੈਣਾਂ ਨੇ ਬਹੁਤ ਵਧੀਆ ਤਰੀਕੇ ਨਾਲ ਤੀਆਂ ਦਾ ਤਿਉਹਾਰ ਮਨਾਇਆ। ਪੁਰਾਣਾ ਕਲਚਰ ਦੇਖਣ ਨੂੰ ਮਿਲਿਆ। ਮੈਂ ਪਿੰਡ ਦੀਆਂ ਬੀਬੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਜਿਸ ਤਰ੍ਹਾਂ ਪਹਿਲਾਂ ਆਪਾਂ ਤੀਆਂ ਦਾ ਤਿਉਹਾਰ ਮਨਾਉਂਦੇ ਸੀ, ਉਸੇ ਤਰ੍ਹਾਂ ਅੱਗੇ ਤੋਂ ਵੀ ਆਪਾਂ ਇਸੇ ਤਰ੍ਹਾਂ ਤੀਆਂ ਦਾ ਤਿਉਹਾਰ ਮਨਾਈਏ। ਜਿਸ ਤਰ੍ਹਾਂ ਕਿ ਪਹਿਲਾਂ ਬੀਬੀਆਂ ਬੁੜੀਆਂ ਪੁਰਾਣੇ ਜ਼ਮਾਨੇ ਦੀਆਂ ਪਿੱਪਲਾਂ ਤੇ ਪੀਂਘਾਂ ਪਾਉਂਦੀਆਂ ਸੀ, ਤਰਿੰਜਣਾਂ ਲੈ ਕੇ ਬੈਠਦੀਆਂ ਸੀ, ਸਾਰਾ ਕੰਮ ਕਰਦੀਆਂ ਸੀ। ਅਸੀਂ ਆਪਣੇ ਬੱਚਿਆਂ ਨੂੰ, ਜੋ ਕਿ ਅੱਜ ਕੱਲ੍ਹ ਪੜ੍ਹਾਈ ਵਿੱਚ ਰੁੱਝੇ ਹੋਏ ਨੇ ਜਾਂ ਸਮਝ ਲਓ ਫੋਨਾਂ 'ਚ ਬਿਜ਼ੀ ਰਹਿੰਦੇ ਨੇ, ਆਪਾਂ ਉਹਨਾਂ ਕੋਲ ਆਪਣੇ ਵਿਚਾਰ ਰੱਖੀਏ, ਉਹਨਾਂ ਨੂੰ ਇਹਨਾਂ ਚੀਜ਼ਾਂ ਬਾਰੇ ਦੱਸੀਏ ਕਿ ਆਪਣਾ ਪੰਜਾਬ ਦਾ ਕਲਚਰ ਕੀ ਆ, ਆਪਣਾ ਸੱਭਿਆਚਾਰ ਕੀ ਆ। ਇਹ ਗੁਰੂਆਂ ਪੀਰਾਂ ਦੀ ਧਰਤੀ ਹੈ।
ਜਿਸ ਤੇ ਕਿ ਆਪਾਂ ਨੇ ਰਲ ਮਿਲ ਕੇ ਰਹਿਣਾ ਹੈ, ਪਿਆਰ ਵਧਾਉਣਾ ਹੈ। ਸਾਰਿਆਂ ਨੇ ਰਲ ਮਿਲ ਕੇ ਹੀ ਸਾਰੇ ਗੁਰੂਆਂ ਪੀਰਾਂ ਦੇ ਇੱਦਾਂ ਦੇ ਸਾਰੇ ਸੱਭਿਆਚਾਰਕ ਪ੍ਰੋਗਰਾਮ ਮਨਾਉਣੇ ਹਨ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਇਹ ਸਾਰੀ ਨਵੀਂ ਜਿਹੜੇ ਬੱਚੇ ਨੇ ਇਹ ਆਪਣਾ ਵਿਰਸਾ ਸੰਭਾਲ ਕੇ ਰੱਖ ਸਕਣ। ਮੈਂ ਸਾਰੀ ਸੰਗਤ ਤੇ ਸਾਰੀਆਂ ਬੀਬੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਇਹਨਾਂ ਨੇ ਸਾਡਾ ਇੰਨਾ ਸਹਿਯੋਗ ਦਿੱਤਾ। ਧੰਨਵਾਦ ਜੀ।
ਜਨਰੇਸ਼ਨ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰੇ ਵੱਲੋਂ ਮੈਂ ਪਿੰਡ ਬਿਸ਼ਨਪੁਰਾ ਗ੍ਰਾਮ ਪੰਚਾਇਤ ਵਿੱਚ ਖੜੀ ਹਾਂ। ਅੱਜ ਸਾਡੇ ਪਿੰਡ ਵਿੱਚ ਤੀਆਂ ਦਾ ਤਿਉਹਾਰ ਮਨਾਉਣ ਬਾਰੇ ਸਰਪੰਚ ਸਾਹਿਬ ਨੇ ਸਾਰੇ ਨਗਰ ਖੇੜੇ ਨੂੰ ਇਕੱਠਾ ਕੀਤਾ। ਵੈਸੇ ਤਾਂ ਅੱਜ ਕੱਲ੍ਹ ਕਹਿ ਰਹੇ ਨੇ ਵੀ ਕਿ ਸੱਭਿਆਚਾਰਕ ਮੇਲਾ ਜਾਂ ਕੁਛ ਵੀ ਅਲੋਪ ਹੋ ਰਹੇ ਨੇ। ਮੈਂ ਜਿੱਥੇ ਤੱਕ ਮੈਂ ਦੇਖਿਆ ਵਾ, ਸਾਡੇ ਪਿੰਡਾਂ ਵਿੱਚ ਹਜੇ ਵੀ ਜੋੜ ਮੇਲੇ, ਤੀਆਂ ਦੇ ਤਿਉਹਾਰ ਮਨਾਏ ਜਾਂਦੇ ਨੇ। ਸਾਡੇ ਪਿੰਡ ਵਿੱਚ ਵੀ ਇਸੇ ਤਰ੍ਹਾਂ, ਜਿਵੇਂ ਦੇਖੋ ਤੁਸੀਂ ਆਪਣੇ ਆਪ ਦੇਖ ਲਓ ਵੀ ਕਿੰਨੀ ਇਹਨਾਂ ਨੇ ਰੌਣਕ ਮੇਲਾ ਲਾਇਆ ਹੋਇਆ, ਸਾਰਾ ਪਿੰਡ ਇਕੱਠਾ ਹੋਇਆ ਵਾ। ਮੈਂ ਬਹੁਤ ਖੁਸ਼ ਹਾਂ, ਸਾਡੇ ਪਿੰਡ ਨੇ ਇੱਕ ਜੁੱਟ ਹੋ ਕੇ ਤੀਆਂ ਦਾ ਤਿਉਹਾਰ ਮਨਾਉਣ ਲਈ ਇਕੱਠ ਕੀਤਾ। ਧੰਨਵਾਦ ਜੀ। ਸਰ ਹਾਂਜੀ, ਮੈਂ ਤਾਂ ਇਹੀ ਕਹਿ ਰਹੀ ਹਾਂ ਵੀ ਕੱਲ ਪਰਸੋਂ ਦੇ ਸਾਡੇ ਸਰਪੰਚ ਸਾਹਿਬ ਲੱਗੇ ਹੋਏ ਨੇ, ਬੱਚਿਆਂ ਦਾ ਵੀ ਪੂਰਾ ਜ਼ੋਰ ਲੱਗਿਆ ਹੋਇਆ ਵਾ। ਸਾਰੇ ਇਕੱਠੇ ਹੋ ਕੇ ਇੱਕ ਥਾਂ ਸਾਂਝੀ ਜਗ੍ਹਾ ਤੇ ਇਹਨਾਂ ਨੇ ਪ੍ਰੋਗਰਾਮ ਰੱਖਿਆ ਵਾ, ਜੋ ਕਿ ਅੱਜ ਤੱਕ ਅਸੀਂ ਕਦੇ ਦੇਖਿਆ ਨਹੀਂ ਸੀ, ਇਸ ਵਾਰ ਦੇਖਣ ਨੂੰ ਮਿਲ ਰਿਹਾ ਵਾ। ਉਮੀਦ ਕਰਦੀ ਹਾਂ ਅੱਗੇ ਵੀ ਬਣੂਗਾ ਇਹੀ ਪ੍ਰੋਗਰਾਮ। ਸਰ, ਪੰਜਾਬ ਸਰਕਾਰ ਸਾਡੇ ਨਾਲ ਬਹੁਤ ਹੀ ਇਕਜੁੱਟ ਹੋ ਕੇ ਖੜਦੀ ਆ, ਅੱਗੇ ਵੀ ਸਾਨੂੰ ਇਹ ਤਿਉਹਾਰਾਂ ਬਾਰੇ ਮੇਲ ਜੋਲ ਕਰ ਰਹੀ ਆ। ਅਸੀਂ ਉਮੀਦ ਕਰਦੇ ਹਾਂ ਵੀ ਗਾਹਾਂ ਵੀ ਸਾਡੇ ਪ੍ਰੋਗਰਾਮ, ਜਿੰਨੇ ਵੀ ਮੇਲੇ ਸੱਭਿਆਚਾਰਕ ਪ੍ਰੋਗਰਾਮ ਨੇ, ਵੱਧ ਤੋਂ ਵੱਧ ਲਗਾਉਣਗੇ, ਵੱਧ ਤੋਂ ਵੱਧ ਤਿਉਹਾਰ ਮਨਾਉਣਗੇ।
ਬਹੁਤ ਧੰਨਵਾਦ ਜੀ।
ਠੀਕ ਹੈ, thank you ਜੀ।
ਹਾਂਜੀ ਮਾਤਾ ਜੀ,
ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਮੈਂ ਵਧਾਈ ਦੇ ਰਹੀ ਹਾਂ ਇਸ ਲੜਕੇ ਨੂੰ ਜਿਹੜਾ ਸਰਪੰਚ ਹੈ।
ਸ਼ੇਅਰ ਕਰਨਾ ਚਾਹੁੰਦੇ?
ਸਰਪੰਚ ਨੂੰ ਮੈਂ ਵਧਾਈ ਦੇ ਰਹੀ ਹਾਂ ਕਿ ਵੀ ਲੱਖ ਲੱਖ ਮੁਬਾਰਕਾਂ, ਇਹ ਬੱਚਾ ਅੱਗੇ ਵਾਸਤੇ ਤਰੱਕੀ ਕਰੇ ਔਰ ਖੁਸ਼ੀਆਂ ਭਰਿਆ ਸਮਾਂ ਰੱਬ ਇਹਨੂੰ ਬਖਸ਼ੇ ਔਰ ਇਕਣੇ ਜੋੜੀਆਂ ਬਣੀਆਂ ਰਹਿਣ। ਸਾਡਾ ਪਿੰਡ ਬਹੁਤ ਹੀ ਅੱਛਾ ਹੈ ਔਰ ਸਾਰੇ ਭੈਣ ਭਾਈ ਰਲ ਮਿਲ ਕੇ ਅਸੀਂ ਇਹ ਤੀਆਂ ਦਾ ਤਿਉਹਾਰ ਮਨਾ ਰਹੇ ਹਾਂ। ਉਦੋਂ ਬਾਅਦ ਇਹ ਆ ਵੀ ਭਾਈ ਤੀਆਂ 'ਚ ਬੁੜੀਆਂ ਅੱਗੇ ਗੀਤ ਵੀ ਗਾਉਂਦੇ ਨੇ ਵੀ ਆਇਆ ਤੀਆਂ ਦਾ ਤਿਉਹਾਰ ਵੇ, ਮੈਨੂੰ ਲੈਣ ਕਿਉਂ ਨਹੀਂ ਆਇਆ। ਬਸ ਇੰਨਾ ਕੁ ਆਉਂਦਾ ਮੈਨੂੰ।
ਸਰਪੰਚ ਸਾਹਿਬ, ਕੀ ਵਿਚਾਰ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਹੋ?
ਦੇਖੋ ਜੀ, ਸਭ ਤੋਂ ਪਹਿਲਾਂ ਮੈਂ ਸਾਡੇ ਨਗਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਰਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਉਸ ਤੋਂ ਬਾਅਦ ਮੈਂ ਆਪਣੇ ਵੀਰ ਲਖਵੀਰ ਸਿੰਘ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਸਾਨੂੰ ਅੱਗੇ ਤੱਕ ਪਹੁੰਚਾਉਣ ਲਈ ਵਿਚਾਰੇ ਮਿਹਨਤ ਕੀਤੀ, ਅੱਜ ਸਾਡੇ ਨਾਲ ਜੁੜੇ ਨੇ। ਪਿੰਡ ਦੇ ਸਹਿਯੋਗ ਨਾਲ ਜੀ ਇੱਕ ਸਾਡੇ ਤੀਜ ਦਾ ਸਾਂਝਾ ਤਿਉਹਾਰ ਅਸੀਂ ਮਨਾ ਰਹੇ ਹਾਂ ਜੀ, ਸਾਰੇ ਭੈਣ ਭਾਈਆਂ ਦੇ ਸਹਿਯੋਗ ਨਾਲ ਕਰ ਰਹੇ ਹਾਂ। ਜਿੰਨੀ ਮਦਦ ਮੇਰੇ ਕੋਲੋਂ ਹੋਈ, ਮੇਰੇ ਪਰਿਵਾਰ ਕੋਲੋਂ, ਅਸੀਂ ਆਪਣਾ ਉਸ ਦੇ ਹਿਸਾਬ ਨਾਲ ਲੋਕਾਂ ਦਾ ਵਿੱਚ ਵਿਚਰੇ ਹਾਂ, ਉਸ ਹਿਸਾਬ ਨਾਲ ਅਸੀਂ ਮਦਦ ਕਰਕੇ ਪ੍ਰੋਗਰਾਮ ਕਰ ਰਹੇ ਹਾਂ ਜੀ। ਤੇ ਮੈਂ ਇਹੀ ਆਸ ਕਰਦਾ ਆਪਣੇ ਪੰਜਾਬ ਵਾਸੀਆਂ ਤੋਂ ਵੀ ਵੱਧ ਤੋਂ ਵੱਧ ਸੱਭਿਆਚਾਰਕ ਪ੍ਰੋਗਰਾਮ, ਜਿਸ ਤਰ੍ਹਾਂ ਤੀਜ ਦਾ ਤਿਉਹਾਰ ਹੋ ਗਿਆ, ਕੋਈ ਖੇਡਾਂ, ਕਬੱਡੀ ਹੋ ਗਈ, ਫੁੱਟਬਾਲ, ਜਿਵੇਂ ਪਹਿਲਾਂ ਖੇਡਾਂ ਸੀ ਜੀ, ਵੱਧ ਤੋਂ ਵੱਧ ਇਹੋ ਜਿਹੇ ਤਿਉਹਾਰ ਆਪਾਂ ਸਾਂਝੇ ਕਰਿਆ ਕਰੀਏ ਤਾਂ ਕਿ ਆਉਣੇ ਵਾਲੇ ਆਪਣੇ ਬੱਚਿਆਂ ਨੂੰ, ਨਸਲਾਂ ਨੂੰ ਪਤਾ ਲੱਗੇ ਵੀ ਹਾਂ, ਕੋਈ ਪੁਰਾਣੇ ਰੀਤੀ ਰਿਵਾਜ ਦੇ ਤਿਉਹਾਰ ਇਹ ਹੁੰਦੇ ਸੀ। ਵਿੱਚ ਤਾਂ ਸਾਰਾ ਕੁਝ ਖਤਮ ਹੋ ਚੱਲਿਆ ਹੈ ਤੇ ਆਪਾਂ ਦੁਬਾਰਾ ਸ਼ੁਰੂ ਕਰ ਸਕਦੇ ਹਾਂ, ਕੋਈ ਐਡੀ ਗੱਲ ਨਹੀਂ। ਸਾਰਿਆਂ ਨੂੰ ਆਪਾਂ ਨੂੰ ਇਕਜੁੱਟ ਹੋਣਾ ਪੈਣਾ। ਹਰੇਕ ਆਪਣੇ ਪਿੰਡ ਵਿੱਚ ਪੰਚਾਇਤ ਦੀ ਜ਼ਿੰਮੇਵਾਰੀ ਬਣਦੀ ਹੈ, ਕੋਈ ਸਾਂਝਾ ਪ੍ਰੋਗਰਾਮ ਕਰਵਾਵੇ, ਸੱਭਿਆਚਾਰਕ ਹੋਵੇ, ਕੁਛ ਹੋਵੇ, ਜੋ ਵੀ ਤਾਂ ਕਰਨਾ ਚਾਹੀਦਾ। ਪ੍ਰਸ਼ਾਸਨ ਦਾ ਵੀ ਜੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਪੰਜਾਬ ਸਰਕਾਰ ਦਾ, ਸਾਡੇ ਬਹੁਤ ਸਹਿਯੋਗ ਕਰ ਰਹੀ ਹੈ ਜੀ। ਉਹਨਾਂ ਦੀ ਉਹ ਰਹਿਨੁਮਾਈ ਹੇਠ ਇਹ ਅਸੀਂ ਪ੍ਰੋਗਰਾਮ ਕਰ ਰਹੇ ਹਾਂ ਜੀ। ਬਹੁਤ ਬਹੁਤ ਸਾਡੇ ਹਲਕਾ ਪੈਲ ਐਮਐਲਏ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਜੀ, ਉਹਨਾਂ ਨੇ ਵੀ ਸਾਡਾ ਬਹੁਤ ਸਾਥ ਦਿੱਤਾ ਜੀ। ਤੇ ਮੇਰਾ ਸਭ ਪਿੰਡ ਵਾਸੀ, ਮੇਰੇ ਸਾਰੇ ਮੇਰੇ ਆਪਣੇ ਪਿੰਡ ਵਾਸੀ, ਇਹਨਾਂ ਦਾ ਵੀ ਮੈਂ ਬਹੁਤ ਦਿਲੋਂ ਧੰਨਵਾਦ ਕਰਦਾ ਜੀ, ਜਿਹੜੇ ਹਰੇਕ ਵਕਤ ਇੱਕ ਆਵਾਜ਼ ਮਾਰਨਾ ਹੈ, ਮੇਰੇ ਨਾਲ ਇਕੱਠ ਕਰਕੇ ਖੜੇ ਹੋ ਜਾਂਦੇ ਨੇ ਜੀ। ਸਾਡਾ ਪਿੰਡ ਬਹੁਤ ਸਮਝਦਾਰ ਹੈ ਜੀ, ਸਾਰੇ ਅਸੀਂ ਏਕਤਾ ਨਾਲ ਤਿਉਹਾਰ ਮਨਾਉਂਦੇ ਹਾਂ, ਕੋਈ ਧਾਰਮਿਕ ਹੋਵੇ, ਕੋਈ ਸੱਭਿਆਚਾਰਕ ਹੋਵੇ, ਸਾਰੇ ਭੈਣ ਭਾਈ ਰਲ ਕੇ ਮਨਾਉਂਦੇ ਨੇ ਜੀ। ਮੈਂ ਸਾਰੇ ਪਿੰਡ ਦਾ ਸ਼ੁਕਰਗੁਜ਼ਾਰ ਹਾਂ ਜੀ। ਅਵਤਾਰ ਸਿੰਘ ਸਰਪੰਚ ਵੱਲੋਂ ਇੱਕ ਵਾਰ ਫਿਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਸਾਹਿਬ, ਹੋਰ ਕੁਝ ਖਾਸ ਕਹਿਣਾ ਚਾਹੁੰਦੇ ਆ ਜੀ ਆਪਾਂ ਜੀ ਇਹਦੇ ਬਾਰੇ, ਤੀਆਂ ਦੇ ਤਿਉਹਾਰ ਬਾਰੇ?
ਦੇਖੋ ਜੀ, ਖਾਸ ਤਾਂ ਮੈਂ ਇਹੀ ਕਹਿ ਰਿਹਾ ਵੀ ਪਿੰਡਾਂ ਵਾਲੇ ਤਾਂ ਸੱਭਿਆਚਾਰਕ ਮਨਾਉਂਦੇ ਨੇ, ਕੋਈ ਧਾਰਮਿਕ ਹੈ, ਕੋਈ ਸੱਭਿਆਚਾਰਕ ਹੈ। ਸ਼ਹਿਰਾਂ 'ਚ ਥੋੜਾ ਜਿਹਾ ਰੁਝਾਨ ਘੱਟ ਆ, ਉਹ ਵੀ ਆਪਣੇ ਪੰਜਾਬੀ ਭਾਈ ਨੇ, ਸ਼ਹਿਰਾਂ 'ਚ ਵੀ ਪਿੰਡਾਂ ਤੋਂ ਹੀ ਗਏ ਹੋਏ ਨੇ ਲੋਕ। ਅਪ ਮੈਂ ਉਹਨਾਂ ਨੂੰ ਵੀ ਬੇਨਤੀ ਅਪੀਲ ਕਰਦਾ ਵੀ ਤੁਸੀਂ ਵੀ ਸੱਭਿਆਚਾਰਕ ਪ੍ਰੋਗਰਾਮ ਇਸ ਤਰ੍ਹਾਂ ਮਨਾਇਆ ਕਰੋ ਰਲ ਮਿਲ ਕੇ, ਚੰਗਾ ਲੱਗਦਾ ਜੀ। ਇਕੱਠੇ ਹੁੰਦੇ ਨੇ ਸਾਰੇ ਜਾਣੇ ਭੈਣ ਭਾਈ, ਇਹੀ ਇੱਕ ਬਹਾਨਾ ਹੁੰਦਾ ਇਕੱਠੇ ਹੋਣ ਦਾ। ਵੈਸੇ ਸ਼ਹਿਰਾਂ 'ਚ ਮਨਾ ਰਹੇ ਨੇ ਲੋਕ ਪਰ ਘੱਟ ਆ। ਅੱਗੇ ਆਓ ਜੀ, ਤੁਸੀਂ ਵੀ ਇਸ ਤਰ੍ਹਾਂ ਰਲ ਮਿਲ ਕੇ ਮਨਾਓ ਸਾਰੇ ਤਿਉਹਾਰ ਸਾਂਝੇ।
ਸਰਪੰਚ ਸਾਹਿਬ, ਕੋਈ ਲਾਸਟ ਵਿੱਚ ਕੁਝ ਮੈਸੇਜ ਦੇਣਾ ਚਾਹੁੰਦੇ?
ਹਾਂਜੀ, ਮੈਸੇਜ ਮੈਂ ਇਹ ਦੇਣਾ ਚਾਹੁੰਦਾ ਜੀ, ਇੱਕ ਪਿੰਡ ਵੱਲੋਂ ਲਾ ਲਓ ਸਰਪੰਚ ਤੌਰ ਤੇ ਮੈਂ ਇਹ ਮੈਸੇਜ ਦੇਣਾ ਚਾਹੁੰਦਾ ਜੀ ਵੀ ਜਿੰਨੇ ਵੀ ਆਪਣੇ ਪ੍ਰੋਗਰਾਮ ਹੁੰਦੇ ਨੇ ਸੱਭਿਆਚਾਰਕ ਪ੍ਰੋਗਰਾਮ, ਕੋਈ ਵੀ ਪ੍ਰੋਗਰਾਮ ਵੀ ਬੇਟੀਆਂ ਦਾ ਵੀ ਵੱਧ ਤੋਂ ਵੱਧ ਸ- ਸਹਿਯੋਗ ਹੋਣਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਬੇਟੀਆਂ ਬੇਟੀਆਂ ਨਾਲੋਂ ਅੱਗੇ ਨੇ, ਵਧੀਆ ਪੋਸਟਾਂ ਤੇ ਜੋਬਾਂ ਕਰ ਰਹੀਆਂ ਨੇ, ਕੋਈ ਐਸਡੀਐਮ ਹੈ, ਕੋਈ ਐਸਐਸਪੀ ਹੈ, ਠੀਕ ਹੈ ਜੀ, ਵਧੀਆ ਕਰ ਰਹੇ ਨੇ, ਕੋਈ ਵੱਡਾ ਡਾਕਟਰ ਬਣ ਗਈ ਪੜ੍ਹ ਕੇ। ਵੀ ਇਹਨਾਂ ਤੇ ਵੀ ਆਪਾਂ ਪੂਰਾ ਬਰਾਬਰ ਦਾ ਹੱਕ ਰੱਖੀਏ ਤਾਂ ਕਿ ਬੇਟੀਆਂ ਨੂੰ ਵੀ ਕਿਧਰੇ ਪਾਸਿਓਂ ਆਪਾਂ ਵਾਂਝਾ ਨਾ ਰੱਖੀਏ। ਬੇਟੀਆਂ ਯਾਨੀ ਸਮਝ ਲਓ ਵੀ ਇਹ ਕਹਿੰਦੇ ਹੁੰਦੇ ਨੇ ਧੀ ਪਰਿਵਾਰ 'ਚ ਜਦ ਜੰਮਦੀ ਹੈ ਬੰਦਾ ਨੂੰ ਵਧੀਆ ਉਹ ਗਾਈਡੈਂਸ ਮਿਲਦੀ ਹੈ। ਬੇਟੀਆਂ ਦਾ ਸਤਿਕਾਰ ਕਰੋ, ਵੱਧ ਤੋਂ ਵੱਧ ਅੱਗੇ ਲੈ ਕੇ ਆਓ ਬੇਟੀਆਂ ਨੂੰ, ਨੌਕਰੀਆਂ ਲੱਗਣਗੀਆਂ ਵਿਚਾਰੀਆਂ, ਆਪਣੇ ਮਿਹਨਤ ਕਰਨਗੀਆਂ। ਤੇ ਇਹਨਾਂ ਦੇ ਸਹਿਯੋਗ ਬੇਟੀਆਂ ਦਾ ਬਹੁਤ ਜ਼ਿਆਦਾ ਜੀ ਵਿੱਚ। ਕੋਈ ਪਰਿਵਾਰ ਇਹ ਹੁੰਦੇ ਨੇ, ਉਹ ਕਈ ਬੇਟੀਆਂ ਦੇ ਚਾਅ ਮਨ 'ਚ ਰਹਿ ਜਾਂਦੇ ਨੇ ਜੀ, ਮੈਨੂੰ ਘਰ ਦੇ ਨਹੀਂ ਜਾਣ ਦਿੰਦੇ। ਨਹੀਂ ਬਾਈ, ਇਸ ਤਰ੍ਹਾਂ ਨਹੀਂ, ਤੁਸੀਂ ਉਸ ਹਿਸਾਬ ਨਾਲ ਚੱਲੋ, ਦੁਨੀਆ ਜ਼ਮਾਨਾ ਦੇਖੋ, ਬੇਟੀਆਂ ਨੂੰ ਵੱਧ ਤੋਂ ਵੱਧ ਅੱਗੇ ਲੈ ਕੇ ਆਓ। ਬੇਟੇ ਤਾਂ ਕਰ ਹੀ ਰਹੇ ਨੇ, ਬੇਟੀਆਂ ਵੀ ਅੱਗੇ ਲੈ ਕੇ ਆਓ। ਧੰਨਵਾਦ।
ਸਰਪੰਚ ਸਾਹਿਬ, ਇਹ ਤਿਉਹਾਰ ਜਿਹੜਾ ਤੀਆਂ ਦਾ ਜੀ, ਇਹ ਇਕੱਲਾ ਲੇਡੀਜ਼ ਦਾ ਤਿਉਹਾਰ ਹੁੰਦਾ ਜੀ?
ਦੇਖੋ ਜੀ, ਹੁੰਦਾ ਲੇਡੀ ਦਾ, ਪਰ ਜੈਂਟਸ ਨੂੰ ਵੀ, ਜੈਂਟਸ ਦੀ ਹੈਲਪ ਤੋਂ ਬਿਨਾਂ, ਬੰਦੇ ਦੀ ਹੈਲਪ ਤੋਂ ਬਿਨਾਂ ਨਹੀਂ ਹੋ ਸਕਦਾ। ਜੋ ਅਰੇਂਜਮੈਂਟ ਹੈ ਉਹ ਤਾਂ ਸਾਰਾ ਬੰਦੇ ਨੇ ਕਰਨਾ, ਤਾਂ ਇਸ 'ਚ ਕੋਈ ਫਰਕ ਨਹੀਂ ਹੋਣਾ ਚਾਹੀਦਾ, ਕਿਉਂਕਿ ਸਮਾਂ ਵੈਸੇ ਹੀ ਪਹਿਲਾਂ ਹੀ ਬਹੁਤ ਘੱਟ ਹੁੰਦਾ, ਅਗਲੇ ਕੋਲ ਕੋਈ ਆਉਂਦਾ। ਹੁਣ ਅਸੀਂ ਵੀ ਅੱਜ ਰਲ ਮਿਲ ਕੇ ਸਾਰੇ ਜੈਂਟਸ ਸਾਡੇ ਆਏ, ਅਸੀਂ ਪ੍ਰਬੰਧ ਖੁਦ ਕਰੇ ਨੇ ਵੀ ਇਹਨਾਂ ਦਾ ਤਿਉਹਾਰ ਆਪਣੇ ਵਿਚਾਰੀਆਂ ਨੱਚਣ ਟੱਪਣ ਗਾਉਣ, ਇੱਕ ਦਿਨ ਤਾਂ ਮਿਲਦਾ ਜੀ ਇਹਨਾਂ ਨੂੰ, ਤਾਂ ਇਹ 'ਚ ਕੋਈ ਫਰਕ ਵਾਲੀ ਗੱਲ ਨਹੀਂ ਹੈ। ਸਾਂਝੇ ਤਿਉਹਾਰ ਨੇ ਤੇ ਸਾਂਝੇ ਹੀ ਮਨਾਉਣੇ ਚਾਹੀਦੇ ਨੇ ਜੀ। ਧੰਨਵਾਦ।
ਧੰਨਵਾਦ ਜੀ। ਤੁਹਾਡਾ ਵੀ ਬਹੁਤ ਬਹੁਤ।
ਪਰਦੇਸ ਨੀ ਰੱਖ ਲਵੇ ਬਾਬਲਾ, ਰੱਖ ਲਵੇ ਕੀ ਚੱਲੀ ਬਗਾਨੜੇ ਵੇ ਬਾਬਲ ਮੇਰਿਆ ਪਰਦੇਸ ਵੇ। ਬੋਲ ਬੰਦਿਆ ਬੋਲ ਬੀਬੀ ਬੋਲ ਰੁਕਮਨ ਰਾਣੀਏ, ਬਾਬਲ ਤੇਰਾ ਦਾਨ ਕਰਦਾ ਇਹੋ ਸਾਥੋਂ ਦਾਜ ਸਰਦਾ ਲੈ ਨੀ ਲਾਡੋ ਰਾਣੀਏ। ਸਖੀਆਂ ਰੋਵਣ ਖੜੀਆਂ ਨੀ ਆਈਆਂ ਵਿਛੜਨ ਘੜੀਆਂ ਨੀ, ਉੱਠ ਕੇ ਮਿਲ ਮੇਰੀ ਮਾਏ ਗੱਡੀ ਬੂਹੇ ਤੇ ਆਈ। ਮੇਰੇ ਬਾਬਾ ਦੀ ਗੋਦ ਬਾਹਾਂ ਚੱਲੀਏ, ਅਰਬੀ ਬਾਬਲ ਦੇ ਗੋਦ ਬਾਹਾਂ ਚੱਲੀਏ। ਵਸੀ ਰਸੀ ਰੱਜ ਮੇਰੇ ਬਾਬਲ ਦਿਆ ਵੇੜਿਆ ਵੇ, ਖਿੜਿਆ ਰਹੀ ਤੂੰ ਨੂਰੋ ਨੂਰ। ਉੱਡੀ ਉੱਡੀ ਆਵੇ ਅਸਾਂ ਨੇਕ ਪਰਦੇਸਣਾਂ ਨੂੰ ਤੋਰੀਆਂ ਨੇ ਭਾਵੇਂ ਕੂੰਜਾਂ ਦੂਰ। ਰੁੱਖ ਠੰਡੀਆਂ ਛਾਵਾਂ ਤੇ ਧੀਆਂ ਪਰਦੇਸਣੀਆਂ, ਤਨ ਜਿਗਰੇ ਮਾਵਾਂ ਤੇ ਧੀਆਂ ਪਰਦੇਸਣੀਆਂ, ਤਨ ਜਿਗਰੇ ਮਾਵਾਂ ਤੇ ਧੀਆਂ ਪਰਦੇਸਣੀਆਂ। ਬਾਬਲੇ ਨੇ ਤੋਰੀ ਲਾਡਲੀ, ਸਾਰੇ ਪਿੰਡ ਦੇ ਬਨੇਰੇ ਰੋਏ। ਬਾਬਲੇ ਨੇ ਤੋਰੀ ਲਾਡਲੀ, ਸਾਰੇ ਪਿੰਡ ਦੇ ਬਨੇਰੇ ਰੋਏ। ਬਾਬਲੇ ਨੇ ਤੋਰੀ।
ਕਣਕ ਮੱਕੀ ਦੀਆਂ ਰੋਟੀਆਂ ਤੇ ਉੱਤੇ ਕਰਨਾ ਸਾਗ ਨੀ ਬੀਬੀ ਨਣਾਨੇ ਦੱਖਣ ਘਰ ਨੂੰ ਭਾਗ ਨੀ ਬੀਬੀ ਨਣਾਨੇ ਦੱਖਣ ਘਰ ਨੂੰ ਭਾਗ ਨੀ ਬੀਬੀ ਨਣਾਨੇ ਕਾਲਜਾ ਕਦਰ ਵਾਂਗੂ ਪਾਟੇ, ਭੈਣ ਨੂੰ ਮੈਂ ਆਈ ਤੋੜ ਕੇ, ਮੇਰਾ ਕਾਲਜਾ ਕਦਰ ਵਾਂਗੂ ਪਾਟੇ, ਭੈਣ ਨੂੰ ਮੈਂ ਆਈ ਤੋੜ ਕੇ, ਮੇਰਾ ਕਾਲਜਾ ਕਦਰ ਵਾਂਗੂ ਪਾਟੇ, ਭੈਣ ਨੂੰ ਮੈਂ ਆਈ ਤੋੜ ਕੇ। ਹੱਸ ਹੱਸ ਤੋਰ ਬਾਬਲਾ, ਇਹ ਤਾਂ ਹੁੰਦੀਆਂ ਜਗਤ ਨਾਲ ਆਈਆਂ। ਹੱਸ ਹੱਸ ਤੋਰ ਬਾਬਲਾ, ਇਹ ਤਾਂ ਹੁੰਦੀਆਂ ਜਗਤ ਨਾਲ ਆਈਆਂ। ਹੱਸ ਹੱਸ ਤੋਰ ਬਾਬਲਾ, ਇੱਧਰ ਆਲਾ ਉੱਧਰ ਆਲਾ ਵਿਚਾਲੇ ਦੇ ਕੁੜੀ, ਨਣਾਨਾਂ ਸਹੁਰੇ ਤੋਰ ਕੇ ਭਰਜਾਈਆਂ ਪਾਈ ਲੁੱਟੀ, ਨਣਾਨਾਂ ਸਹੁਰੇ ਤੋਰ ਕੇ ਭਰਜਾਈਆਂ ਪਾਈ ਲੁੱਟੀ, ਨਣਾਨਾਂ ਸਹੁਰੇ ਤੋਰ ਕੇ ਭਰਜਾਈਆਂ ਪਾਈ ਲੁੱਟੀ, ਨਣਾਨਾਂ ਸਹੁਰੇ ਤੋਰ ਕੇ ਭਰਜਾਈਆਂ ਪਾਈ ਲੁੱਟੀ। ਨੀ ਕੁੜੀਓ ਮੇਰਾ ਦਾਜ ਵੇਖ ਲੋ, ਨੀ ਕੁੜੀਓ ਮੇਰਾ ਦਾਜ ਵੇਖ ਲੋ, ਸੋਹਣਾ ਕੇਸਰ ਜਾਈ ਬਈ ਸੋਹਣਾ ਬਾਬਾ ਬੱਲੇ ਦਿੱਤਾ, ਬੱਲੇ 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 ਬੱਲੇ, ਸੋਹਣਾ ਬਾਬਾ ਬੱਲੇ ਦਿੱਤਾ, ਗਹਿਣੇ ਸ਼ਬਦ ਰਾਈ, ਸੋਹਣਾ ਚੰਨ ਮਾਹੀ, ਨੀ ਮੈਂ ਆਪ ਵੇਖ ਕੇ ਆਈ, ਸੋਹਣਾ ਚੰਨ ਮਾਹੀ, ਨੀ ਮੈਂ ਆਪ ਵੇਖ ਕੇ ਆਈ, ਸੋਹਣਾ ਚੰਨ ਮਾਹੀ, ਨੀ ਮੈਂ ਆਪ ਵੇਖ ਕੇ ਆਈ, ਸੋਹਣਾ ਚੰਨ ਮਾਹੀ, ਨੀ ਮੈਂ ਆਪ ਵੇਖ ਕੇ ਆਈ। ਕਦੀ।